ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? ਠੀਕ ਠਾਕ ਜੀ? ਸਵਾਗਤ ਹੈ ਤੁਹਾਡਾ Sunita cooking channel ਤੇ। ਅੱਜ ਆਪਾਂ ਬਣਾਵਾਂਗੇ ਹਰੀ ਮੂੰਗੀ ਦੀ ਦਾਲ, ਬਹੁਤ ਵਧੀਆ ਟੇਸਟੀ। ਠੀਕ ਹੈ ਜੀ। ਇਹਦੇ ਲਈ ਲਈ ਨਹੀਂ ਆਪਾਂ ਇੱਕ ਬਾਟੀ ਲਈ ਆਪਾਂ ਦਾਲ ਦੀ। ਦਾਲ ਨੂੰ ਆਪਾਂ ਇੱਕ ਡੋਂਗੇ ਵਿੱਚ ਕੱਢ ਕੇ ਚੰਗੀ ਤਰ੍ਹਾਂ ਚਾਰ ਪੰਜ ਵਾਰੀ ਪਾਣੀ ਦੇ ਵਿੱਚ ਧੋਵਾਂਗੇ ਤਾਂ ਕਿ ਆਪਣੀ ਦਾਲ ਬਿਲਕੁਲ ਸਾਫ਼ ਹੋ ਜੇ। ਤੇ ਦੂਜੀ ਸਾਈਡ ਆਪਾਂ ਧਰਿਆ ਹੋਇਆ ਜੀ ਕੁੱਕਰ। ਕੁੱਕਰ ਨੂੰ ਆਪਾਂ ਗਰਮ ਪਾਣੀ ਦੇ ਤਿੰਨ ਚਾਰ ਗਲਾਸ ਪਾਤੇ ਨੇ ਤੇ ਨਾਲ ਪਾਵਾਂਗੇ ਆਪਾਂ ਅੱਧਾ ਕੁ ਚਮਚਾ ਇਹਦਾ ਨਮਕ ਦਾ, ਇਹ ਸੇਧਾ ਨਮਕ ਹੈ, ਠੀਕ ਹੈ ਜੀ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਹਲਦੀ। ਇਹਨੂੰ ਚੰਗੀ ਤਰ੍ਹਾਂ ਆਪਾਂ ਇੱਕ ਕੜਛੀ ਨਾਲ ਹਿਲਾ ਦਾਂਗੇ। ਤੇ ਹੁਣ ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਦਾਲ ਜਿਹੜੀ ਆਪਾਂ ਧੋ ਕੇ ਰੱਖੀ ਹੋਈ ਸੀ। ਤੇ ਇਹਦੀਆਂ ਵਜਾਵਾਂਗੇ ਆਪਾਂ ਹੁਣ ਛੇ ਸੱਤ ਵਿਸਲਾਂ, ਠੀਕ ਹੈ ਜੀ। ਛੇ ਸੱਤ ਵਿਸਲਾਂ ਤੋਂ ਬਾਅਦ ਆਪਣੀ ਦਾਲ ਬਣ ਕੇ ਬਿਲਕੁਲ ਤਿਆਰ ਹੋ ਜੂਗੀ। ਤੇ ਜਿਹੜੀ ਆਪਣੀ ਮੂੰਗੀ ਮਸਰੀ ਦੀ ਦਾਲ ਹੁੰਦੀ, ਉਹਨੂੰ ਸਿਰਫ ਦੋ ਵਿਸਲਾਂ 'ਚ ਹੀ ਆਪਾਂ ਤਿਆਰ ਕਰਦੇ ਹਾਂ, ਤੀਜੀ ਵਿਸਲ 'ਚ ਆਪਾਂ ਉਹਨੂੰ ਕੱਢ ਦਿੰਦੇ ਹਾਂ ਬਾਹਰ, ਠੀਕ ਹੈ ਜੀ। ਤੇ ਇੱਧਰ ਆਪਾਂ ਤੜਕਾ ਵੀ ਦਾਲ ਦਾ ਤਿਆਰ ਕਰ ਲਿਆ ਹੈ। ਇਹਦੇ ਵਿੱਚ ਆਪਾਂ ਪਾਏ ਨੇ ਦੋ ਪਿਆਜ਼, ਟਮਾਟਰ, ਹਰੀਆਂ ਮਿਰਚਾਂ ਵਿੱਚ ਹੀ ਨੇ ਤੇ ਇੱਧਰ ਆਪਣੇ ਕੋਲ ਨੇ ਲਸਣ। ਕੁੱਕਰ ਦੀਆਂ ਆਪਣੀਆਂ ਪੰਜ ਛੇ ਵਿਸਲਾਂ ਆਉਣ ਤੱਕ ਆਪਾਂ ਕਰਾਂਗੇ ਇੰਤਜ਼ਾਰ। ਤੇ ਇੱਧਰ ਆਪਾਂ ਹੁਣ ਧਰਾਂਗੇ ਕੜਾਹੀ ਦੇ ਵਿੱਚ ਇੱਕ ਕੜਛੀ ਤੇਲ ਦੀ ਸਰ੍ਹੋਂ ਦੀ। ਇਹਨੂੰ ਆਪਾਂ ਚੰਗੀ ਤਰ੍ਹਾਂ ਉਬਾਲ ਲਾਂਗੇ। ਤੇਲ ਨੂੰ ਤੁਸੀਂ ਚੰਗੀ ਤਰ੍ਹਾਂ ਧੂੰਆਂ ਕੱਢਣ ਤੱਕ ਪਕਾਇਓ, ਠੀਕ ਹੈ ਜੀ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਚਮਚਾ ਜੀਰੇ ਦਾ। ਸੁੱਕੇ ਮਸਾਲੇ ਤਾਂ ਤੁਸੀਂ ਹਰ ਸਬਜ਼ੀ 'ਚ ਐਡ ਕਰਿਓ ਹੀ ਕਰਿਓ, ਠੀਕ ਹੈ ਜੀ। ਤੇ ਨਾਲ ਹੀ ਪਾ ਦਾਂਗੇ ਆਪਾਂ ਅੱਧਾ ਕੁ ਚਮਚਾ ਕਾਲੀ ਮਿਰਚ ਦਾ। ਇੱਕ ਚਮਚਾ ਪਾਵਾਂਗੇ ਆਪਾਂ ਸੁੱਕਾ ਧਨੀਆ। ਆਪਣੇ ਕੋਲ ਇਹ ਮੀਡੀਅਮ ਚਮਚਾ, ਠੀਕ ਹੈ ਜੀ, ਤੇ ਜਿਹਦੇ ਨਾਲ ਆਪਾਂ ਖਾਂਦੇ ਹਾਂ ਉਹੀ ਚਮਚਾ ਇਹ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਅਜਵਾਇਣ, ਜ਼ਿਆਦਾ ਆਪਾਂ ਇਹਦੇ ਵਿੱਚ ਨਹੀਂ ਪਾਵਾਂਗੇ ਕੁਛ। ਤੇ ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਦਾਲਚੀਨੀ, ਤਾਂ ਕਿ ਆਪਣੀ ਦਾਲ ਦਾ ਟੇਸਟ ਬਹੁਤ ਵਧੀਆ ਬਣ ਕੇ ਤਿਆਰ ਹੋਵੇ। ਲਓ ਜੀ, ਇਹਦੇ ਵਿੱਚ ਮੈਂ ਪਿਆਜ਼ ਤੇ ਹਰੀਆਂ ਮਿਰਚਾਂ ਤੇ ਲਸਣ ਕਰ ਪਿਆਤਾ ਸੀਗਾ, ਕਿਉਂਕਿ ਮੇਥੋਂ ਥੋੜ੍ਹਾ ਜਿਹਾ ਕੈਮਰਾ ਹੱਥ 'ਚ ਮੇਥੋਂ ਹੋ ਗਿਆ ਸੀਗਾ, ਇਸ ਕਰਕੇ ਤੁਹਾਨੂੰ ਮੈਂ ਦਿਖਾ ਨਹੀਂ ਸਕੀ। ਤੇ ਆਪਾਂ ਇਹਦੇ ਵਿੱਚ ਪਿਆਜ਼ ਲਸਣ ਨੂੰ ਚੰਗੀ ਤਰ੍ਹਾਂ ਤੜਕ ਲਿਆ ਏ ਬਰਾਊਨ ਹੋਣ ਤੱਕਰ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਟਮਾਟਰ ਤੇ ਹਰੀਆਂ ਮਿਰਚਾਂ ਜਿਹੜੀਆਂ ਆਪਾਂ ਕੱਟ ਕੇ ਰੱਖੀਆਂ ਹੋਈਆਂ ਸੀ। ਹਾਂਜੀ, ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਪਿਆਜ਼ਾਂ ਦੇ ਵਿੱਚ ਭੁੰਨਾਂਗੇ।
ਆਪਾਂ ਜਦੋਂ ਦਾਲ ਨੂੰ ਉਬਾਲਦੇ ਪਏ ਸੀ, ਉਸ ਟਾਈਮ ਵੀ ਆਪਾਂ ਉਹਦੇ ਵਿੱਚ ਅੱਧਾ ਚਮਚ ਨਮਕ ਦਾ ਪਾਇਆ ਸੀ। ਇਸ ਕਰਕੇ ਆਪਾਂ ਹੁਣ ਇਹਦੇ ਵਿੱਚ ਸਿਰਫ ਇੱਕ ਚਮਚਾ ਹੀ ਐਡ ਕਰਾਂਗੇ। ਤੁਸੀਂ ਜਦੋਂ ਵੀ ਨਮਕ ਪਾਉਣਾ, ਆਪਣੇ ਹਿਸਾਬ ਨਾਲ ਹੀ ਪਾਉਣਾ, ਠੀਕ ਹੈ ਜੀ। ਵੱਧ ਘੱਟ ਤੁਸੀਂ ਕਰ ਸਕਦੇ ਹੋ। ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਜਿਹੜਾ ਇੱਕ ਚਮਚਾ ਤਾਂ ਪਹਿਲਾਂ ਪਾਵਾਂਗੇ ਨਮਕ ਦਾ, ਤਾਂ ਕਿ ਆਪਣੇ ਪਿਆਜ਼ ਤੇ ਟਮਾਟਰ ਚੰਗੀ ਤਰ੍ਹਾਂ ਗਲ ਜਾਣ, ਠੀਕ ਹੈ ਜੀ। ਤੇ ਬਸ ਇੱਕ ਮਿੰਟ ਲਈ ਆਪਾਂ ਇਹਨੂੰ ਚੰਗੀ ਤਰ੍ਹਾਂ ਹੁਣ ਟਮਾਟਰ ਤੇ ਪਿਆਜ਼ ਨੂੰ ਭੁੰਨਾਂਗੇ। ਉਸ ਤੋਂ ਬਾਅਦ ਪਾਵਾਂਗੇ ਆਪਾਂ ਬਾਕੀ ਮਸਾਲੇ, ਜਿਹਦੇ ਵਿੱਚ ਹੁਣ ਆਪਾਂ ਪਾਵਾਂਗੇ ਅੱਧੇ ਕੁ ਚਮਚੇ ਤੋਂ ਵੀ ਘੱਟ ਲਾਲ ਮਿਰਚ। ਲਾਲ ਮਿਰਚ ਆਪਾਂ ਹਮੇਸ਼ਾ ਘੱਟ ਹੀ ਐਡ ਕਰਦੇ ਹਾਂ। ਆਪਾਂ ਹਰੀ ਮਿਰਚ ਤੇ ਕਾਲੀ ਮਿਰਚ ਜ਼ਿਆਦਾ ਸਬਜ਼ੀ 'ਚ ਐਡ ਕਰਦੇ ਹਾਂ, ਠੀਕ ਹੈ ਜੀ। ਅੱਧਾ ਚਮਚਾ ਕਸ਼ਮੀਰੀ ਮਿਰਚ ਦਾ। ਇਹ ਮਿਰਚ ਹਮੇਸ਼ਾ ਕਲਰ ਵਾਸਤੇ ਹੁੰਦੀ ਹੈ, ਇਹ ਤਿੱਖੀ ਮਿਰਚ ਨਹੀਂ ਹੁੰਦੀ। ਤੇ ਅੱਧਾ ਕੁ ਚਮਚੇ ਤੋਂ ਥੋੜ੍ਹਾ ਜ਼ਿਆਦਾ ਹੀ ਪਾਵਾਂਗੇ ਆਪਾਂ ਹਲਦੀ। ਥੋੜ੍ਹਾ ਜਿਹਾ ਪਾਵਾਂਗੇ ਆਪਾਂ ਅੱਧਾ ਕੁ ਚਮਚਾ ਇਹਦੇ 'ਚ ਮਸਾਲੇ ਦਾ, ਠੀਕ ਹੈ ਜੀ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਬਹੁਤ ਵਧੀਆ ਬਣ ਕੇ ਆਪਣਾ ਤੜਕਾ ਤਿਆਰ ਹੋਊਗਾ। ਤੇ ਉੱਧਰ ਆਪਣੀ ਦਾਲ ਵੀ ਬਿਲਕੁਲ ਬਣ ਕੇ ਤਿਆਰ ਆ, ਠੀਕ ਹੈ ਜੀ। ਹੁਣ ਦੋ ਕੁ ਮਿੰਟ ਇਹਨੂੰ ਆਪਾਂ ਚੰਗੀ ਤਰ੍ਹਾਂ ਹਲਦੀ ਨੂੰ ਤੇ ਮਸਾਲੇ ਨੂੰ ਤੜਕੇ ਦੇ ਵਿੱਚ ਭੁੰਨ ਲਾਂਗੇ, ਤਾਂ ਕਿ ਇਹਦਾ ਕੱਚਾਪਣ ਬਿਲਕੁਲ ਵੀ ਨਾ ਰਵੇ। ਲਓ ਜੀ, ਮਸਾਲਾ ਆਪਣਾ ਹੁਣ ਭੁੰਨ ਚੁੱਕਿਆ ਹੈ। ਤੁਸੀਂ ਇਸ ਤਰੀਕੇ ਨਾਲ ਤੜਕਾ ਜ਼ਰੂਰ ਲਗਾਇਆ ਕਰੋ, ਠੀਕ ਹੈ ਜੀ। ਲਓ ਜੀ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਪਣੇ ਤੜਕੇ ਦਾ ਕਲਰ ਆਇਆ ਹੈ। ਇਹ ਤੜਕਾ ਆਪਾਂ ਕੁੱਕਰ ਦੇ ਵਿੱਚ ਇਕੱਠੀ ਦਾਲ ਦੇ ਨਾਲ ਵੀ ਲਗਾ ਸਕਦੇ ਹਾਂ। ਆਪਾਂ ਤੁਹਾਨੂੰ ਉਹਦੀ ਵੀ ਰੈਸਿਪੀ ਦੇਵਾਂਗੇ। ਜੇ ਤੁਸੀਂ ਸਮੇਂ ਦੀ ਬਚਤ ਕਰਨਾ ਚਾਹੁੰਦੇ ਹੋ ਤਾਂ ਆਪਾਂ ਦਾਲ ਬਣਾਉਣ ਤੋਂ ਪਹਿਲਾਂ ਕੁੱਕਰ ਦੇ ਵਿੱਚ ਵੀ ਥੋੜ੍ਹਾ ਤੜਕਾ ਤਿਆਰ ਕਰਕੇ ਤੇ ਵਿੱਚ ਹੀ ਦਾਲ ਪਾ ਕੇ ਤੇ ਆਪਾਂ ਉਹਦੇ ਵੀ ਛੇ ਸੱਤ ਵਿਸਲਾਂ ਮਰਵਾ ਕੇ ਦਾਲ ਤਿਆਰ ਕਰ ਸਕਦੇ ਹਾਂ। ਉਹ ਵੀ ਬਿਲਕੁਲ ਟੇਸਟ ਉਹਦਾ ਇਸ ਤਰ੍ਹਾਂ ਹੀ ਆਊਗਾ। ਜੇ ਤੁਹਾਡੇ ਕੋਲ ਸਮਾਂ ਹੈ ਤਾਂ ਤੁਸੀਂ ਇਸ ਤਰੀਕੇ ਨਾਲ ਬਣਾਇਓ, ਠੀਕ ਹੈ ਜੀ। ਲਓ ਜੀ, ਦਾਲ ਆਪਣੀ ਇੱਧਰ ਬਣ ਕੇ ਤਿਆਰ ਹੋ ਗਈ ਹੈ ਤੇ ਹੁਣ ਆਪਾਂ ਸਾਰਾ ਤੜਕਾ ਦਾਲ ਦੇ ਵਿੱਚ ਐਡ ਕਰਾਂਗੇ। ਚੰਗੀ ਤਰ੍ਹਾਂ ਕੜਛੀ ਦੀ ਮਦਦ ਦੇ ਨਾਲ ਆਪਾਂ ਸਾਰਾ ਮਸਾਲਾ ਆਪਾਂ ਫਰਾਈ ਪੈਨ ਤੋਂ ਲਵਾ ਲਾਂਗੇ। ਤੇ ਲਓ ਜੀ, ਦੇਖੋ ਕਿੰਨੀ ਸੋਹਣੀ ਤੇ ਕਿੰਨੀ ਵਧੀਆ ਦਾਲ ਬਣ ਕੇ ਆਪਣੀ ਤਿਆਰ ਹੋਈ ਹੈ। ਇਹ ਬਹੁਤ ਟੇਸਟੀ ਬਣਦੀ ਹੈ ਜੀ, ਸਿਹਤ ਲਈ ਵੀ ਬਹੁਤ ਫਾਇਦੇਮੰਦ ਹੈ। ਨਾਲੇ ਜੇ ਤੁਸੀਂ ਤਰੀਕਾ ਕਹੋ ਤਾਂ ਇਸ ਮਰਜ਼ੀ ਤਰੀਕੇ ਨਾਲ ਬਣਾ ਸਕਦੇ ਹੋ। ਆਪਣਾ ਟਾਈਮ ਦੀ ਬਚਤ ਕਰਨੀ ਹੋਵੇ ਤਾਂ ਕੁੱਕਰ 'ਚ ਵੀ ਸਾਰੀ ਦਾਲ ਤੜਕੇ ਸਣੇ ਤਿਆਰ ਕਰ ਸਕਦੇ ਹੋ ਤੇ ਫਰਾਈ ਪੈਨ 'ਚ ਦੁਬਾਰਾ ਤੜਕਾ ਲਗਾ ਕੇ ਵੀ ਇਹਨੂੰ ਆਪਾਂ ਬਿਲਕੁਲ ਤਿਆਰ ਕਰ ਸਕਦੇ ਹਾਂ। ਲਓ ਜੀ, ਕਿੰਨੀ ਵਧੀਆ ਦਾਲ ਬਣ ਕੇ ਤਿਆਰ ਹੋ ਗਈ। ਤੁਸੀਂ ਮੱਖਣ ਪਾ ਕੇ ਖਾਓ, ਘਿਓ ਪਾ ਕੇ ਖਾਓ। ਆਪਾਂ ਉੱਪਰ ਧਨੀਆ ਐਡ ਕਰਤਾ, ਠੀਕ ਹੈ ਜੀ।
ਤੁਸੀਂ ਵੀ ਇਸੇ ਤਰੀਕੇ ਨਾਲ ਦਾਲ ਨੂੰ ਜ਼ਰੂਰ ਬਣਾਇਓ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ ਤੇ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਆਪਾਂ ਆਉਣ ਵਾਲੀ ਵੀਡੀਓ ਦੇ ਨਾਲ। ਓਕੇ ਜੀ, thank you.